ਇਹ ਰਫ ਹੈ ਜੀ, ਡੇਲੀ ਹੈ, ਰੋਜ਼ਾਨਾ।
ਨਹੀਂ, ਅੱਛੀ, ਮੇਰੇ ਹਿਸਾਬ ਨਾਲ ਅੱਛੀ ਗੱਲਬਾਤ ਆ ਕਿ ਤੁਸੀਂ ਆਪਦਾ ਹਿਸਾਬ ਕਿਤਾਬ ਸਹੀ ਰੱਖੋ।
ਆਪਾਂ ਆਪਣੀ ਜਿਹੜਾ ਹੈਗਾ ਜੀ, ਇਸ ਵਜ੍ਹਾ ਨਾਲ ਹੈ ਮੰਤਰੀ ਸਾਹਿਬ, ਜਿਹੜਾ ਪਹਿਲੀ ਵਾਰ ਛਾਜਲੀ ਚ ਤੇ ਪਹਿਲੀ ਵਾਰ, ਪਰ ਅਕਾਲੀ ਦਲ ਨੇ ਮੇਰਾ ਨੱਕ ਤੇ ਮੂੰਹ ਅੱਡੀ ਨਾਲ ਲਵਾਇਆ ਹੈ।
ਸੋ ਨਿਹਾਲ।
ਇਸ ਕਰਕੇ ਅਸੀਂ ਅਕਾਲੀ ਦਲ ਨੂੰ ਮੇਰੇ ਖਿਆਲ ਅਲਵਿਦਾ ਕਹਿਤਾ ਤੀ ਮੈਂ।
ਆਪਾਂ ਕਹਿੰਦੇ ਵੀ ਆਏ ਕਰਦੇ ਆ ਦਿਖਾ ਕਿ ਇਹ ਤਿਉਹਾਰ ਹੈਗਾ, ਹਰੇਕ 5 ਸਾਲਾਂ ਬਾਅਦ ਐਮਐਲਏ ਬਣਾਉਣ ਦਾ ਤਿਉਹਾਰ ਆਉਂਦਾਗਾ, ਹਰੇਕ 5 ਸਾਲਾਂ ਬਾਅਦ ਮੈਂਬਰ ਪਾਰਲੀਮੈਂਟ ਬਣਾਉਣ ਦਾ ਤਿਉਹਾਰ ਆਉਂਦਾਗਾ।
ਤੇ ਇਹ ਤਿਉਹਾਰ ਫਿਰ ਕਿਹੜੇ ਪਾਸੇ ਜਾਊਗਾ ਜੀ, ਜਿਵੇਂ ਹੁਣ ਅੱਜ ਤੁਸੀਂ ਕੱਲੇ ਕੱਲੇ ਪਿੰਡ ਜਾ ਰਹੇ ਹੋ?
ਤਿਉਹਾਰ ਜਿਹੜਾ, ਮੈਂ ਤਾਂ ਬਿਲਕੁਲ ਸਪਸ਼ਟ ਆ ਕਿ ਤਿਉਹਾਰ ਜਿਹੜਾ ਇਸ ਵਾਰ ਆਮ ਆਦਮੀ ਪਾਰਟੀ ਦੇ ਪੱਖ 'ਚ ਜਾ ਰਿਹਾ ਹੈਗਾ।
ਤੇ ਲੋਕ ਲੱਗਦਾ ਵੀ ਜੀ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਵੀ ਚਲੋ 3 ਮਹੀਨਿਆਂ ਬਾਅਦ ਆਪਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਚਲੋ ਕੁਦਰਤੀ, ਇਸ ਵਾਰ ਰਿਜ਼ਲਟ ਕੁਝ ਵੱਖਰਾ ਆਊਗਾ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਰੂਪ ਆਪਣੀ ਜਿਹੜਾ ਹੈਗਾ ਜੀ, ਇਸ ਵਜ੍ਹਾ ਨਾਲ ਹੈ ਮੰਤਰੀ ਸਾਹਿਬ, ਜਿਹੜਾ ਪਹਿਲੀ ਵਾਰ ਛਾਜਲੀ ਚ
ਸੋ ਨਿਹਾਲ।
ਤੇ ਸਤਿ ਸ੍ਰੀ ਅਕਾਲ।
ਪਰ ਅਕਾਲੀ ਦਲ ਨੇ ਮੇਰਾ ਨੱਕ ਤੇ ਮੂੰਹ ਅੱਡੀ ਨਾਲ ਲਵਾਇਆ ਹੈ। ਇਸ ਕਰਕੇ ਅਸੀਂ ਅਕਾਲੀ ਦਲ ਨੂੰ ਬਹੁਤ ਟਾਈਮ ਪਹਿਲਾਂ ਹੀ ਮੇਰੇ ਖਿਆਲ ਅਲਵਿਦਾ ਕਹਿਤਾ ਤੀ ਮੈਂ, ਤੇ ਹੁਣ ਵੀ ਇਹਨਾਂ ਦੀ ਕਹਿਣੀ ਤੇ ਕਰਨੀ ਤੇ ਪੱਕੇ ਰਹਾਂਗੇ। ਜਿਵੇਂ ਚੀਮਾ ਸਾਹਿਬ ਕਹਿਣਗੇ, ਮੇਰੇ ਵੱਡੇ ਭਰਾ ਨੇ ਪਹਿਲਾਂ ਵੀ ਮੈਨੂੰ ਛੋਟੇ ਭਰਾਵਾਂ ਵਾਂਗ ਬਹੁਤ ਹੀ ਪਿਆਰ ਦਿੱਤਾ, ਤੇ ਹੁਣ ਵੀ ਜਿਵੇਂ ਵੀ ਕਹਿਣਗੇ ਉਵੇਂ ਹੀ ਇਹਨਾਂ ਦੇ ਨਾਲ ਨਾਲ ਕਦਮ ਦੇ ਕਦਮ ਨਾਲ ਮਿਲਾ ਕੇ ਚੱਲਾਂਗੇ।
ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰੀ ਹੈ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਜੀ, ਮੈਂ ਬਹੁਤ ਵਧੀਆ ਤੇ ਅੱਛਾ ਮਹਿਸੂਸ ਕਰਦਾ ਹਾਂ। ਹਰ
ਕੌਣ ਲੈ ਕੇ
ਹਾਂਜੀ, ਚੀਮਾ ਸਾਹਿਬ ਜੀ, ਸਵਾਗਤ ਹੈ ਜੀ। ਹਾਂਜੀ, 40% ਦੇ ਲਗਭਗ VOTING ਹੋ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਪੰਜਾਬ ਜਿਹੜਾ ਉਹ ਰਿਕਾਰਡ ਕਾਇਮ ਕਰੂਗਾ VOTING, polling ਦੇ ਵਿੱਚ। ਸਭ ਤੋਂ ਵੱਧ VOTING ਔਰ ਪੋਲਿੰਗ ਜਿਹੜੀ ਆ, ਮੈਂ ਸਮਝਦਾ ਪੰਜਾਬ 'ਚ ਹੋ ਰਹੀ ਆ। ਕਈ ਸਟੇਟਾਂ 'ਚ ਬਹੁਤ ਘੱਟ ਪੋਲਿੰਗ ਹੋਈ ਆ, ਪਰ ਪੰਜਾਬ ਆਪਣਾ ਰਿਕਾਰਡ ਕਾਇਮ ਕਰੂਗਾ ਔਰ ਕਿਤੇ 40 ਹੋਈ ਆ, ਕਿਤੇ 35 ਹੋਈ ਆ, ਔਰ ਜਦ ਤੱਕ ਪੋਲਿੰਗ ਬੰਦ ਹੋਣੀ ਹੈ, ਮੈਨੂੰ ਲੱਗਦਾ ਕਿ 70% ਨੂੰ ਪੋਲਿੰਗ ਜਿਹੜੀ ਆ ਉਹ ਕ੍ਰਾਸ ਕਰ ਜੂਗੀ। ਔਰ ਇਸ ਲੋਕਤੰਤਰ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇਗੇ, ਇਸ ਲੋਕਤੰਤਰ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇਗੇ। ਇਹ ਤਿਉਹਾਰ ਹੈਗਾ, ਹਰੇਕ 5 ਸਾਲਾਂ ਬਾਅਦ ਐਮਐਲਏ ਬਣਾਉਣ ਦਾ ਤਿਉਹਾਰ ਆਉਂਦਾਗਾ, ਹਰੇਕ 5 ਸਾਲਾਂ ਬਾਅਦ ਮੈਂਬਰ ਪਾਰਲੀਮੈਂਟ ਬਣਾਉਣ ਦਾ ਤਿਉਹਾਰ ਆਉਂਦਾਗਾ, ਹਰੇਕ 5 ਸਾਲਾਂ ਬਾਅਦ ਸਰਪੰਚ ਬਣਾਉਣ ਦਾ ਤਿਉਹਾਰ ਆਉਂਦਾਗਾ।
ਤੇ ਇਹ ਤਿਉਹਾਰ ਫਿਰ ਕਿਹੜੇ ਪਾਸੇ ਜਾਊਗਾ ਜੀ, ਜਿਵੇਂ ਹੁਣ ਅੱਜ ਤੁਸੀਂ ਕੱਲੇ ਕੱਲੇ ਪਿੰਡ ਜਾ ਰਹੇ ਹੋ?
ਤਿਉਹਾਰ ਜਿਹੜਾ, ਮੈਂ ਤਾਂ ਬਿਲਕੁਲ ਸਪਸ਼ਟ ਆ ਕਿ ਤਿਉਹਾਰ ਜਿਹੜਾ ਇਸ ਵਾਰ ਆਮ ਆਦਮੀ ਪਾਰਟੀ ਦੇ ਪੱਖ 'ਚ ਜਾ ਰਿਹਾ ਹੈਗਾ ਔਰ ਲੋਕਾਂ ਨੇ 2 ਸਾਲ ਪਹਿਲਾਂ ਇੱਕ ਵੱਡਾ ਫਤਵਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਕ 'ਚ ਦਿੱਤਾ ਸੀਗਾ ਔਰ 2 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਕੰਮ ਕਰ ਰਹੀ ਆ।
ਤੇ ਲੋਕ ਲੱਗਦਾ ਵੀ ਜੀ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਵੀ ਚਲੋ 3 ਮਹੀਨਿਆਂ ਬਾਅਦ ਆਪਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਚਲੋ ਕੁਦਰਤੀ, ਇਸ ਵਾਰ ਰਿਜ਼ਲਟ ਕੁਝ ਵੱਖਰਾ ਆਊਗਾ?
ਬਿਲਕੁਲ, ਇਸ ਵਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ 13-0 ਦੇ ਨਾਲ ਪੂਰੇ ਪੰਜਾਬ ਦੇ 13 ਸੀਟਾਂ ਜਿੱਤਣ ਜਾ ਰਹੀ ਹੈ।
ਮੰਤਰੀ ਸਾਹਿਬ, ਜਿਹੜਾ ਪਹਿਲੀ ਵਾਰ ਛਾਜਲੀ ਚ
ਸੋ ਨਿਹਾਲ।
ਤੇ
ਪਹਿਲੀ ਵਾਰ ਧਰਮਸ਼ਾਲਾ ਨੂੰ ਜਿਹੜਾ ਐਸਸੀ ਧਰਮਸ਼ਾਲਾ ਨੂੰ 10 ਲੱਖ ਰੁਪਈਆ ਜਿਹੜਾ ਦਿੱਤਾ ਹੈ, ਅੱਜ ਤੱਕ ਕਿਸੇ ਸਰਕਾਰ ਨੇ ਮੇਰੇ ਖਿਆਲ ਨਹੀਂ ਦਿੱਤਾ। ਮੈਂ ਵੀ ਅਕਾਲੀ ਦਲ ਚ 10 ਸਾਲ ਰਹਿ ਗਿਆ, ਜੀ ਤੋੜ ਮਿਹਨਤ ਕੀਤੀ ਹੈ ਤੇ ਜੀ ਤੋੜ ਉਹ ਕੀਤੀ ਹੈ, ਪਰ ਅਕਾਲੀ ਦਲ ਨੇ ਮੇਰਾ ਨੱਕ ਤੇ ਮੂੰਹ ਅੱਡੀ ਨਾਲ ਲਵਾਇਆ ਹੈ। ਇਸ ਕਰਕੇ ਅਸੀਂ ਅਕਾਲੀ ਦਲ ਨੂੰ ਬਹੁਤ ਟਾਈਮ ਪਹਿਲਾਂ ਹੀ ਮੇਰੇ ਖਿਆਲ ਅਲਵਿਦਾ ਕਹਿਤਾ ਸੀ। ਮੈਂ ਨਰੋਲ ਸੀ ਤੇ ਚੀਮਾ ਸਾਹਿਬ ਨੇ ਪਹਿਲਾਂ ਵੀ ਬਹੁਤ ਵੱਡਾ ਥਾਪੜਾ ਦੇ ਕੇ ਮਾਣ ਬਖਸ਼ਿਆ ਸੀ ਤੇ ਹੁਣ ਵੀ ਇਹਨਾਂ ਦੀ ਕਹਿਣੀ ਤੇ ਕਰਨੀ ਤੇ ਪੱਕੇ ਰਹਾਂਗੇ। ਜਿਵੇਂ ਚੀਮਾ ਸਾਹਿਬ ਕਹਿਣਗੇ, ਮੇਰੇ ਵੱਡੇ ਭਰਾ ਨੇ ਪਹਿਲਾਂ ਵੀ ਮੈਨੂੰ ਛੋਟੇ ਭਰਾਵਾਂ ਵਾਂਗ ਬਹੁਤ ਹੀ ਪਿਆਰ ਦਿੱਤਾ ਤੇ ਹੁਣ ਵੀ ਜਿਵੇਂ ਵੀ ਕਹਿਣਗੇ ਉਵੇਂ ਹੀ ਇਹਨਾਂ ਦੇ ਨਾਲ ਨਾਲ ਕਦਮ ਦੇ ਕਦਮ ਨਾਲ ਮਿਲਾ ਕੇ ਚੱਲਾਂਗੇ। ਬੋਲੇ ਸੋ ਨਿਹਾਲ।
ਖਿੱਚਦੇ ਫੋਟੋ।
ਤੁਸੀਂ ਵੀ ਕਰੋਗੇ ਪਾਲਾ।
ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰੀ ਹੈ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਜੀ ਤੋਂ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਜੀ, ਮੈਂ ਬਹੁਤ ਵਧੀਆ ਤੇ ਅੱਛਾ ਮਹਿਸੂਸ ਕਰਦਾ ਹਾਂ। ਖੈਰ, ਮੈਂ ਪਹਿਲਾਂ ਵੀ ਆਮ ਆਦਮੀ ਪਾਰਟੀ ਜੁਆਇਨ ਹੀ ਸੀ ਤੇ ਤਕਰੀਬਨ ਵੈਸੇ ਹੀ ਨਰੋਲ ਹੀ ਬੈਠੇ ਸੀ ਘਰੇ, ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀ ਆਮ ਆਦਮੀ ਪਾਰਟੀ ਤੋਂ ਵੱਖ ਹੋਏ ਸੀ। ਪਹਿਲਾਂ ਵੀ ਮੈਂ ਚੀਮਾ ਸਾਹਿਬ ਨਾਲ ਹੀ ਚੱਲ ਰਿਹਾ ਸੀ।
ਠੀਕ।